ਜਨਾਨੀ ਭਰਦੀ ਡਰਾਈਵਰ ਭਰਦਾ।
ਮੇਰਾ ਨੰਬਰ ਲਓ ਆ- ਮੈਂ ਮਿਸ ਕਾਲ ਪਾਤੀ ਆ
ਮੈਂ ਲੈ ਲਿਆ ਲੈ ਲਿਆ
ਚੜ੍ਹ
ਪਾਓ ਕੰਪਲੇਂਟ ਕਰ ਮੈਂ ਬਹੁਤ ਮਿਸਬਿਹੇਵ ਕੀਤਾ ਸ਼ਾਬਾਸ਼ ਚਲੋ ਥੱਲੇ ਆਓ ਹੁਣ ਥੱਲੇ ਉਤਰੋ ਤੁਸੀਂ ਬਿਹੇਵ ਕਰ ਲਓ ਹੁਣ ਥੱਲੇ ਉਤਰ ਜਾਓ ਮੈਂ ਤਾਂ ਮਿਸਬਿਹੇਵ ਕੀਤਾ
ਚੜ੍ਹਦੀ ਬੱਸ ਤੇ ਚੜ੍ਹਦੀ ਬੱਸ ਤੇ ਲੋਕ ਚੜ੍ਹਦੇ ਆ ਵੀਰੇ।
ਤੁਸੀਂ ਉਤਰੋ ਸਰ ਪੁਲਿਸ ਆ ਰਹੀ ਹੈ, ਮੈਂ ਤਾਂ ਐਡਮਿਟ ਕਰਕੇ ਆਉਣੀ ਆ
ਕਮਾਲ ਹੋ ਗਈ ਹੈ ਤੁਸੀਂ ਥੱਲੇ ਤੋਂ ਟਿਕਟ ਮੈਂ ਲਈ ਆ ਟਿਕਟ ਤੂੰ ਹਲੇ ਲਈ ਨਹੀਂ ਉੱਤੋਂ ਆ ਕੇ ਸਾਰੇ ਗੱਲ ਪਈ ਨਹੀਂ ਸਾਰਾ ਕ- ਕੰਮ ਖਰਾਬ ਕਰਨ ਨਹੀਂ ਬਹਿ ਗਏ ਤੂੰ ਔਰਤ ਦੇ ਆ ਤੇ ਔਰਤ ਰਹਿ ਜੇ
ਚੜ੍ਹਦੀ ਬੱਸ।
फिर तू थोड़ा एक मिनट ਹੱਥ ਨਹੀਂ ਲਾਇਆ मैं आपसे बात ਹੱਥ ਕਾਹ ਲਾ ਰਹੇ ਹੱਥ ਕਾਹ ਲਾ ਰਹੇ ਪਾਗਲ ਹੋ ਤੁਸੀਂ
ਬੰਦਾ ਹੁੰਦੀ ਨਾ ਹੁਣੇ ਉਹ ਤੇ ਤੇਰੇ ਵਰਗੀ ਨਾ ਇੰਜ ਕਰਨਾ ਪੈਂਦਾ ਤੇ ਬਾਤ ਨਹੀਂ ਕਰ ਰਹੀ ਤੇ ਤੂੰ ਆ ਇਹ ਪਾਗਲ ਨਾਲ ਲੈ ਕੇ ਆਈ ਆ ਤੂੰ ਉਹ ਇਹਨੂੰ ਹੱਥ ਜੁੜਾ ਇਹਨੂੰ ਥੱਲੇ ਲਾ ਇਹਨੂੰ
यार ऐसे रिकॉर्डिंग सारी हो रही है हम क्लियर तो करेंगे
ਭਰਾ ਮੇਰੇ ਕਾਗਜ਼ ਵੇ ਮੈਂ ਲੇਟ ਹੁੰਦਿਆਂ ਕਾ ਇਹੋ ਜਿਹੇ
ਫਿਰ ਤੁਸੀਂ ਸਾਡਾ ਕੋਈ ਮੈਡਮ ਖਰਾਬ ਕਰੇ ਕਿਸੇ ਨੇ ਕਿਤੇ ਜਾਣਾ ਕਿਸੇ ਨੇ ਕਿਤੇ ਜਾਣਾ
ਨਹੀਂ ਹੁਣ ਤੁਸੀਂ ਲੇਟ ਹੋ ਰਹੇ ਹੋ, ਸਾਰੇ ਮੇਰੇ ਪਿੱਛੇ ਨਾ ਪੈ ਜਾਓ ਇਹ ਗਲਤ ਗੱਲ ਹੈ ਬਿਲਕੁਲ ਗਲਤ
ਮੈਡਮ ਤੁਹਾਡੀ ਫਿਰ ਸ਼ਿਕਾਇਤ ਆਪਾਂ ਕਰਦੇ ਆ ਤੁਹਾਡੇ ਕਰਕੇ
ਫਿਰ ਮੈਡਮ ਇਹ ਤੁਸੀਂ ਤੁਹਾਡੇ
ਹਾਂਜੀ ਪਲੀਜ਼ ਕਰੋ
ਮੈਡਮ ਮੇਰੀ ਅੱਗੇ ਅਪਾਇੰਟਮੈਂਟ ਹੈ ਮੈਂ ਕੈਨੇਡਾ ਵਾਸਤੇ ਮੇਰੇ ਵੀਜ਼ੇ ਵਾਸਤੇ ਲੇਟ ਹੋ ਗਿਆ ਮੈਂ ਤੁਹਾਨੂੰ ਛੱਡਣਾ ਨਹੀਂ ਜੇ ਇਹ ਗੱਲ ਵੀ ਸੋਚ ਲਿਓ
ਕਰਕੇ ਹੋ ਰਿਹਾ ਸਭ
ਕੋਈ ਗੱਲ ਨਹੀਂ ਮੇਰਾ ਨੰਬਰ ਨੋਟ ਕਰ ਲਓ ਜਿੱਥੇ ਬੁਲਾਉਣਾ ਮੈਨੂੰ ਬੁਲਾ ਲਓ 7 ਟ੍ਰਿਪਲ 7 ਟ੍ਰਿਪਲ 7 ਮੈਂ ਨੰਬਰ ਦੇ
ਤੁਸੀਂ ਬਹਿ ਕੇ ਲਿਆਓ ਦੋ ਆਪਣਾ ਨੰਬਰ ਦੋ ਮੈਂ ਤੁਹਾਨੂੰ ਵੀ ਠੰਡ ਪਵਾਵਾਂ ਚੰਗੀ ਤਰ੍ਹਾਂ ਇਹ ਤਰੀਕਾ ਥੋੜਾ ਆ ਕੇ ਤੁਸੀਂ ਬਹਿ ਗਏ ਐਵੇਂ ਧੱਕਾ ਜਿਹੜੀ ਕਰੀ ਜਾਂਦੇ ਹੋ ਜਨਾਨੀ ਹੁੰਦਾ ਮਤਲਬ ਇਹ ਨਹੀਂ ਕਿ ਕਿਸੇ ਸਿਰ ਪੈ ਜਾਓ ਕਿੰਨਾ ਨੰਬਰ ਕਿੰਨਾ
ਰਿਕਾਰਡਿੰਗ ਕਰੋ ਤੁਸੀਂ
7 ਟ੍ਰਿਪਲ ਆ ਕਿਉਂ ਛੱਡਿਆ ਯਾਰ ਛੱਡ ਦੋ ਲੇਟ ਹੋਣਗੇ ਸਾਰੇ ਹੋਣਗੇ 7 ਟ੍ਰਿਪਲ 8 7 ਟ੍ਰਿਪਲ 8 ਜਿਹੜੇ ਮਰਜ਼ੀ ਥਾਣੇ ਬੁਲਾ ਲਓ ਜਿਹੜੇ ਮਰਜ਼ੀ
ਕਿੰਨਾ ਉਹ ਇੱਕ ਮਿੰਟ ਭੈਣ ਜੀ ਮੈਨੂੰ ਇਹਨਾਂ ਸਹੀ ਕਰ ਹਾਂ ਹਾਂ ਕਿੰਨਾ 7 ਹਾਂ ਹਾਂ ਥਾਣੇ ਕੀ ਬੁਲਾ ਰਹੇ ਹੋ? ਹੁਣੇ ਹੀ ਬੁਲਾਉਂਦੇ ਆ ਇਹ ਤਰੀਕਾ ਥੋੜਾ ਵੀ
ਬੁਲਾਓ ਜੀ ਬੁਲਾਓ ਉਹ ਨਹੀਂ ਛੱਡਣਾ ਯਾਰ ਕੋਈ ਗੱਲ ਹੈ ਕੋਈ
ਗਲਤੀ ਕਿਸੇ ਡਰਾਈਵਰ
ਕੋਈ ਗੱਲ ਨਹੀਂ ਹੋ ਲੈਣ ਦੋ ਕੋਈ ਗਲਤੀ ਹੈ ਨਹੀਂ ਚਲਦੀ ਬੱਸ ਤੇ ਚੜੀ ਆ ਮੈਂ ਉਹ ਲੇਟ
ਨਾ ਡਰਾਈਵਰ ਦੀ ਗਲਤੀ ਮੈਡਮ
ਹਾਂ ਤਾਂ ਆਪ ਆਪੇ ਮੰਨਣ ਦੇ ਚੱਲਦੀ ਤੇ ਚੜੀ ਆ ਮੈਂ ਕੀ ਹੋਇਆ ਤੁਹਾਨੂੰ ਗੱਲ ਕੁਛ ਨਹੀਂ ਤੇ ਤੁਹਾਡੀ ਗਲਤੀ ਤੁਸੀਂ ਆਪ ਕਿਹਾ ਕਿ ਮੈਂ ਮਰਨਾ ਹੀ ਮਰਨਾ ਵਾ ਤੁਸੀਂ ਉੱਤੋਂ ਉਹਨੂੰ ਕਹੀ ਜਾਂਦੇ ਹੋ ਕਿ ਮਿਸਬਿਹੇਵ ਕੀਤਾ ਉਹਨੇ ਕੀ ਮਿਸਬਿਹੇਵ ਕੀਤਾ ਗੱਲਾਂ ਨਹੀਂ ਘਵਾਈ ਜਾਂਦਾ ਮੈਂ ਇੱਕ ਮਿੰਟ ਫੋਨ
ਹੋਣਗੇ ਅਗਲੇ ਮੇਰੇ ਪਿੱਛੇ ਕੋਈ ਗੱਲ ਨਹੀਂ। ਮੈਂ ਅਗਰ ਲੱਗ ਜਾਂਦੀ ਫੇਰ ਇਹ ਤੁਹਾਡਾ ਇਹ ਤੁਹਾਡਾ ਨੰਬਰ ਹੈ ਗੱਲਾਂ ਘੁਮਾਈ ਜਾਓ ਸਰ ਤੁਸੀਂ ਜਿੱਥੇ ਲਗਾਉਣਾ ਮੈਂ ਕਿਉਂ ਗਲਤ
ਜਿੱਥੇ ਪਾਉਣਾ ਪਹੁੰਚਾ ਸਾਨੂੰ ਬੁਲਾ ਇਹ ਥੋੜੀ ਆਪਣੀ ਗਲਤੀ ਨਾਲ ਠੀਕ ਰੱਖੇ ਸਿਰ ਤੇ ਫੋੜ ਦੋ ਤੁਸੀਂ।
ਰੁਕੋ ਯਾਰ
ਮੈਂ ਆਪ ਕਹਿੰਦਾ ਕਿ ਮੈਂ ਕੱਲ ਚੱਲਦੀ ਬੱਸ ਚੜਿਆ ਮੈਂ
ਸਾਡੇ ਨੰਬਰ ਲੈ ਲਓ ਸਾਰਿਆਂ ਦੇ ਅਸੀਂ ਉਹ ਕਰਦੇ ਹਾਂ ਗੱਲ
ਆ ਮੈਂ ਟਿਕਟ ਤੋਂ ਮਗਰ ਆਪਣਾ ਨੰਬਰ ਦੇ ਦੇਣਾ ਮੈਨੂੰ ਦੱਸ ਨਹੀਂ ਕਿੱਥੇ ਜਾਣਾ ਮੈਂ ਚੰਡੀਗੜ੍ਹ ਹੀ ਰਹਿਣਾ ਮੈਂ ਰੋਜ਼ ਉੱਥੇ ਰਹੀਦਾ
ਬਸ ਤੈਨੂੰ ਸਾਰੇ ਹੀ ਦੇ ਰਹੇ ਕੋਈ ਉਹ ਗੱਲ ਥੋੜਾ
ਅਰੇ ਕਿਸੇ ਗੱਲ ਨੂੰ ਰਿਅਲਾਈਜ਼ ਕਰਿਓ ਚਲੋ ਠੀਕ ਆ ਉਹ ਚਲੋ ਜੋ ਵੀ ਹੋ ਗਿਆ ਠੀਕ ਆ ਤੁਸੀਂ ਛੱਡੋ ਇਸ ਗੱਲ ਨੂੰ।
ਚੜਾ ਕੇ।
ਸਿਰਫ ਤੁਸੀਂ ਲੇਟ ਹੋ ਰਹੇ ਜਸਟ because ਇਸ ਲਈ ਮੈਂ
ਮੈਡਮ ਮੇਰੀ ਅੱਗੇ ਅਪਾਇੰਟਮੈਂਟ ਜੇ ਤੁਹਾਡੇ ਚੱਕਰਾਂ 'ਚ
ਮੈਡਮ ਜੀ ਲੇਟ ਹੋ ਰਹੇ
ਗਲਤੀ ਮੰਨ ਲਾਂ
ਲੇਟ ਹੁੰਦੇ ਮੈਂ ਨਹੀਂ ਯਕੀਨ ਆਉਂਦਾ ਕਾਗਜ਼ ਵੇਖ ਲਓ ਮੈਂ ਝੂਠ ਨਹੀਂ ਮਾਰਿਆ
ਸਾਨੂੰ ਕੋਈ ਪਰਸਨਲ ਕੰਮ ਆ ਹੈ
ਸਾਰਿਆਂ ਨੂੰ ਕੰਮ ਹੈ ਮੈਂ ਵੀ ਕੰਮ
ਇੱਥੇ ਪਏ ਆ
ਤੁਹਾਨੂੰ ਕੰਮ ਨਾ ਤੁਸੀਂ ਸਾਨੂੰ ਇੱਥੇ ਡਿਸਟਰਬ ਨਾ ਕਰਦੇ ਨਾ ਤੁਸੀਂ ਹਰਾਸ ਕਰਦੇ
ਡਰਾਈਵਰ ਕਿੱਦਾਂ ਚਲਾ
ਮੈਂ
ਸਾਨੂੰ
ਦੂਗਾ ਯਾਰ ਪਹਿਲੇ ਇਹਨਾਂ ਨੇ ਕਿਉਂ ਬੋਲਿਆ ਕਿ
ਸਿਰਫ ਡਰਾਈਵਰ ਨੂੰ ਇੰਨੀ ਗੱਲ ਕਹੀ
ਡਰਾਈਵਰ ਦੀ ਗਲਤੀ ਦੱਸੋ ਕੀ ਆ ਉਹਨੇ ਕੀ ਕਰਤਾ ਦੱਸੋ ਮੈਨੂੰ ਪਤਾ ਕੀ ਕਰਤਾ ਉਹਨੇ ਦੱਸੋ ਮੈਨੂੰ
ਮਿਸਬਿਹੇਵ ਕੀਤਾ ਇਹਨੇ ਇਹਨੇ ਕਿਹਾ ਸੌਰੀ ਕਹਿ ਦੇਣ ਕਿ ਚੱਲ ਵੀਰ ਸੌਰੀ ਹੋ ਗਈ ਤਾਂ ਫੇਰ ਜੇ ਸੌਰੀ ਸੁਰੀ ਨਹੀਂ ਕਹਿਣੀ ਇਹ ਕੀ ਤਰੀਕਾ ਹੋਇਆ ਤੁਸੀਂ ਸਿਆਣੇ ਬਣੇ ਬੰਦੇ ਨੂੰ ਕਹਿ ਤਾ ਮਿਸਬਿਹੇਵ ਕੀਤਾ ਆ ਆ ਮੈਂ ਮਿਸਬਿਹੇਵ ਕਰਦਾ ਹੁਣ ਆ ਮੈਂ ਕਰਦਾ ਪਿਆ ਵਾਂ ਇਹਨੂੰ ਬੋਲੋ ਕਰੋ ਜਿੰਨੂੰ ਫੋਨ ਕਰਨਾ ਜੋ ਕਰਨਾ ਫਿਰ ਮੈਂ ਦੱਸਦਾ ਕਿ ਮੈਂ ਕਿੱਧਰੋਂ ਆ
ਉਹਨੇ ਮਿਸਬਿਹੇਵ ਕੀਤਾ ਉਹਨੇ ਲੂਜ਼ ਟਾਕਿੰਗ ਕੀਤੀ ਮੈਨੂੰ ਇਹ ਤਾਂ ਦੱਸ ਦਿਓ।
ਆਪਾਂ ਤਾਂ ਸਿਰਫ ਸਿਰਫ ਡਿਪੂ ਰਹਿਣਾ
ਭੈਣ ਜੀ ਤੁਸੀਂ ਚੜੇ ਗਲਤ ਉਲਟਾ ਤੁਸੀਂ ਬੰਦੇ ਤੇ ਬਲੇਮ ਲਾਉਂਦੇ ਉਲਟਾ ਤੁਸੀਂ ਕਹਿੰਦੇ ਤੂੰ ਮਿਸਬਿਹੇਵ ਕੀਤਾ ਉਹਨੇ ਕੀ ਮਿਸਬਿਹੇਵ ਕੀਤਾ ਇਹਨੂੰ ਕਹਿੰਦੇ ਮਿਸਬਿਹੇਵ ਕਰਨਾ ਹੁਣ ਮੈਨੂੰ ਤਾਂ ਬਾਅਦ ਚ ਥੱਲੇ ਲਾ ਕੇ ਵਿਖਾ ਤੂੰ ਕਰ ਰਿਹਾ ਹੋ ਕਰ ਰਿਹਾ ਤੂੰ ਮੈਨੂੰ ਲਾ ਕੇ ਵਿਖਾ ਥੱਲੇ ਮੈਂ ਵੀ ਵੇਖਾਂ ਤੂੰ ਕਿਹੜੇ ਟੱਬਰ ਚੋਂ ਗਈ ਹੈ ਤੇ ਤੈਨੂੰ ਫਿਰ ਪਤਾ ਲੱਗੂ ਕਿਹਦੇ ਨਾਲ ਪੰਗਾ ਪਿਆ ਮੇਰੀ ਗੱਲ ਸੁਣ ਲੈ ਸਾਹਮਣੇ ਕਾਗਜ਼ ਪਈ ਮੇਰੇ ਤੇਰੀ ਇੱਜ਼ਤ ਕਰਨੇ ਆ ਜਨਾਨੀ ਕਰਕੇ ਜੇ ਮੈਂ ਲੇਟ ਹੋ ਗਿਆ ਉਹ ਤੂੰ ਭੈਣ ਚੁੱਪ ਕਰ ਇਹੋ ਜਿਹੀ ਨੂੰ ਫਿਰ ਅਕਲ ਸਿਖਾਉਣੀ ਪੈਂਦੀ ਆ
ਮੈਂ ਕੁਝ ਵੀ ਨਹੀਂ ਕਹਿ ਰਹੀ ਹੁਣ ਥੋੜੀ ਦੇਰ ਤੱਕ ਰਿਕਾਰਡਿੰਗ ਇਹਨਾਂ ਦੀ ਕਰੋ ਸਰ ਇਹ ਬੋਲ ਰਹੇ ਮੈਂ ਬੋਲ ਰਹੀ ਤੁਹਾਨੂੰ ਮੈਂ ਨੰਬਰ ਦੇਤਾ ਸਭ ਕੁਝ ਦੇਤਾ।
ਸਹੀ ਗੱਲ
ਯਾਰ ਅਸੀਂ ਘਰੋਂ ਸੱਤ ਸੱਤ ਵਜੇ ਨਿਕਲੇ ਆ ਇਹੋ ਜਿਹੇ ਆ ਕੇ ਵਿੱਚ ਆ ਕੇ ਗੰਦ ਪਾਉਣ ਦੇ ਬਹਿ ਗਏ ਉਹ ਮੈਂ ਉਹੀ ਤੇ ਕਹਿੰਦੇ ਥੱਲੇ ਉਤਾਰੋ ਜਾਂ ਇਹਨੂੰ ਕਹੋ ਸੌਰੀ ਮੰਗੇ ਫਿਰ।
ਹਾਂ ਬਸ ਇਹ ਤੇ ਤੇ
ਸੌਰੀ ਵੀ ਨਹੀਂ ਮੰਗਣੀ।
ਮੈਂ ਥੱਲੇ ਉਤਰ ਜਾਂਦੀ ਹਾਂ ਜੀ ਮੈਂ ਥੱਲੇ ਉਤਰ ਜਾਂਦੀ
ਬਾਈ ਜੀ ਜਿਹੜੇ ਖੜੇ ਖੜੇ ਆ ਉਤਰ
ਫਿਰ ਉਤਰੋ ਥੱਲੇ ਉਤਰੋ ਫਿਰ।
ਚਲੋ
ਬਸ ਨੰਬਰ ਦੇ ਦਿਓ ਸਰ ਆਪਣਾ ਨੰਬਰ ਮੈਂ
ਥੱਲੇ ਉਤਰੋ ਫਿਰ।
ਆਈ ਨਹੀਂ ਦਿੰਦੇ
ਐਵੇਂ ਹੀ ਗਾਹ ਪਾਇਆ ਫੜ ਕੇ ਬੇ ਬੇਵਜ੍ਹਾ।
ਨਹੀਂ ਦਿੰਦੇ।
ਇੱਕ ਤਾਂ ਗਲਤੀ ਕੀਤੀ ਹੀ ਨਹੀਂ
ਨਹੀਂ ਇੱਕ ਮਿੰਟ ਇਸ ਤਰ੍ਹਾਂ ਇੱਕ ਮਿੰਟ ਇੱਕ ਮਿੰਟ ਇਸ ਤਰ੍ਹਾਂ ਨਹੀਂ ਯਾਰ ਇਸ ਤਰ੍ਹਾਂ ਇਸ ਤਰ੍ਹਾਂ ਨਹੀਂ ਫਿਰ ਬਸ ਦੇਖ ਹੋਏਗੀ ਤਾਂ ਸਾਰੀ ਨਹੀਂ ਮੈਂ ਨੰਬਰ ਹੀ ਮੰਗਿਆ
ਨਹੀਂ ਦਿੰਦੇ ਜੋ ਕਰਨਾ ਕਰਨ ਨਹੀਂ ਦਿੰਦੇ।
ਪੁਲਿਸ ਹੀ ਬੁਲਾਉਣੀ ਹੈ ਫਿਰ ਤਰੀਕਾ ਹੋਈ ਹੈ ਐਡੀ ਸਾਰੀ ਬੱਸ ਬੈਠੀ ਬੋਲਣ ਦੀ ਤੂੰ ਆਂਦੀ ਪਹਿਲਾਂ ਤਾਂ ਗੱਲ ਪੈ ਗਈ ਹੈ।
ਨਾ ਲੱਗਾ ਮੈਂ ਦਿੱਲੀ ਪਹੁੰਚਣਾ ਹਾਂ।
ਯਾਰ ਬਸ
ਮੈਂ ਦੀ
ਮੈਂ ਬਸ ਤੂੰ ਕਰਾਂ ਇਹਨੂੰ ਚੁੱਪ ਕਰਾ ਇਹਨੂੰ ਥੱਲੇ ਲਾ ਫਿਰ।
ਬਸ
ਬਸ ਕਰੋ ਬਸ ਕਰੋ। ਮਰਨ ਨੂੰ ਆਪ ਹੀ ਇਹਨੂੰ ਬੁਲਾ ਹੁਣ। ਬੁਲਾ ਇਹਨੂੰ ਕਿਹਨੂੰ ਕਿਹਨੂੰ ਬੁਲਾਉਣਾ ਸੀ?
ਅੱਛਾ ਬਸ
ਬੁਲਾ ਮੈਂ ਵੀ ਵੇਖਾਂ ਤੇਰੇ ਪਿੱਛੇ ਕੌਣ ਹੁੰਦਾ।
ਚੱਲ ਚੱਲੇ।
ਓ ਯਾਰ ਭਾਜੀ ਭਾਜੀ ਕੀ ਕਰੇ ਭੈਣ 15 ਮਿੰਟ ਖਰਾਬ ਕਰਤੇ ਆ
ਉਹ ਬਾਈ ਜੀ ਤੁਰੀ ਜਾਂਦੀ ਬੱਸ ਤੇ ਚੜੀ ਜਾਂਦੇ ਆ ਫਿਰ ਸਾਨੂੰ ਗਲਤ ਆ
ਤੂੰ ਚੁੱਪ ਕਰਕੇ ਬਹਿ ਜਾ ਯਾਰ ਤੈਨੂੰ ਨਹੀਂ ਪਤਾ ਇਹ ਗੱਲ ਦਾ।
ਓ ਭਾਈ 100 ਨੰਬਰ ਚੱਲਦਾ ਨਹੀਂ ਪਿਆ ਹੋਰ ਕਿਹੜਾ ਚੱਲੂਗਾ ਕਰ ਕਰ ਤੂੰ ਆਪਣਾ ਕਰ ਤੂੰ ਕਰਦਾ।
ਮੈਡਮ ਮੰਨੀ ਦੀ ਹੁੰਦੀ ਕਿਸੇ ਦੀ ਗੱਲ
100 ਨੰਬਰ ਹੀ ਚੱਲਦਾ ਪਿਆ ਹੋਰ ਕਿਹੜਾ ਚੱਲੂ?
ਇੱਕ ਮਿੰਟ ਇਸ ਤਰ੍ਹਾਂ ਨਹੀਂ ਹੁੰਦਾ ਤੂੰ ਤਾਂ
112
100
ਬਾਰਾਂ ਆ ਮੈਂ ਸਾਹਿਬ ਨਾਲ ਕਰਦਾ
ਮੈਂ ਕੁਝ ਬੋਲ ਨਹੀਂ ਰਹੀ ਤੂੰ ਤੜਾਕ ਕਰਕੇ ਅਗਲੇ ਮੇਰੇ ਨਾਲ ਗੱਲ
ਉਹ ਤਾਂ
ਡੀਸਪੀ ਸਾਹਿਬ ਨਾਲ
ਕਰੇ ਮੈਂ ਇੱਕ ਵੀ ਵਰਡ ਨਹੀਂ ਬੋਲ
ਤੂੰ ਤੜਾਕ ਫਿਰ ਕਰਨੀ ਹੈ। ਮੈਂ ਮੈਂ ਰਿਸ਼ਤੇਦਾਰੀ ਨਿਭਾਉਣੀ ਇੱਥੇ ਬਹਿ ਕੇ।
ਮੈਂ
ਕੋਈ ਗੱਲ
ਪਹਿਲੇ ਪਹਿਲੇ ਤੂੰ
ਤੁਹਾਡੇ ਨੂੰ ਸੂਚਿਤ ਕਰਤਾ
ਤੁਸੀਂ ਕਿੱਥੇ ਲੱਗੋ ਤੁਸੀਂ ਕਿੱਥੇ ਲੱਗੇ ਜੀ?
ਤਮੀਜ਼ ਨਾਲ ਗੱਲ ਕੀਤੀ ਸਭ ਕੁਝ।
ਦੱਸੋ ਮੈਨੂੰ।
ਕੋਈ ਗੱਲ ਨਹੀਂ ਇੱਕ ਮਿੰਟ ਕੋਈ ਗੱਲ ਨਹੀਂ ਸਰ
ਹੈਂ? ਦੱਸੋ ਕਿੱਥੇ ਕਿੱਥੇ ਲੱਗੇ ਜੀ
ਬਾਈ ਪਹਿਲਾਂ ਚੱਲਦੀ ਆ ਚੱਲਦੀ ਬੱਸ ਤੇ ਚੜੀਏ ਠੀਕ ਹੈ ਫਿਰ ਸਾਨੂੰ ਕਹਿੰਦੇ
ਲੋ ਹੁਣੇ ਹੁਣੇ
ਕਿੱਥੇ ਲੱਗੇ ਕਿੱਥੇ ਜੀ
ਮੈਸੇਜ ਕੀਤਾ ਫਿਰ ਅਸੀਂ 52 ਸਵਾਰੀਆਂ ਬਿਠਾਉਣੀਆਂ
ਕਰਦੇ ਸਹੀ ਡਿਪਾਰਟਮੈਂਟ ਦੱਸ ਰਹੇ ਡਿਪਾਰਟਮੈਂਟ ਵੀ ਮੈਂ ਕੰਪਲੀਟ ਕਰ ਤੂੰ ਪਹਿਲਾਂ ਇਹਨਾਂ ਨਾਲ ਗੱਲ ਪੈ ਰਹੀ ਹੈ।
ਹਾਂ
ਹਾਂਜੀ ਸ਼੍ਰੀਮਾਨ ਜੀ। ਭਾਈ ਇਹ ਸਮਰਾਲਾ ਚੌਂਕ 'ਚ ਆ ਇੱਕ- ਇੱਕ ਲੇਡੀ ਆ ਬਦਤਮੀਜ਼ੀ ਕਰਕੇ ਬੈਠੀ ਆ ਜੀ। ਆਪਣੇ ਬੰਦੇ ਭੇਜੋ ਜਰਾ ਇੱਧਰ ਅਪ- ਸਰਕਾਰੀ ਬੱਸ 'ਚ ਆ, ਚੰਡੀਗੜ੍ਹ ਡਿਪੂ ਦੀ।
ਫਰੀਦਕੋਟ ਡਿਪੂ।
ਆ ਲੋ ਉਧਰ ਵੀ ਆ ਰਿਹਾ। ਭੈਣ ਜੀ ਆਪਣਾ ਨਾਮ ਕੀ ਆ?
ਨੀਤੂ ਗੌਰਵ ਨੀਤੂ ਗੌਰਵ
ਨੀਤੂ ਨੀਤੂ ਗੌਰਵ ਜੀ ਦਾ ਨਾਮ।
ਕੋਈ ਗੱਲ ਨਹੀਂ ਹੁਣ ਕਿੱਥੇ ਵੀ ਨਹੀਂ ਮੈਂ ਕਿੱਥੇ ਵੀ ਨਹੀਂ
ਲੱਗੇ ਕਿੱਥੇ
ਇਹ ਸਾਰੀ ਸਾਰੇ
ਲੱਗੀ
ਗੱਲ ਤੂੰ ਹੀ ਦੱਸ- ਤੁਸੀਂ ਦੱਸੋ ਕਿੱਥੇ ਲੱਗੇ ਜੇ ਮੈਂ ਕਰਦਾ ਫੋਨ ਤੁਸੀਂ ਦੱਸੋ ਕਿੱਥੇ ਲੱਗੇ
ਟੱਬ- ਪੂਰੀ ਬੱਸ ਤੰਗ ਹੋਣ ਆ ਚਲਦੀ ਬੱਸ 'ਚ ਲੇਡੀ ਜਿਹੜੀ ਆ ਉੱਤੋਂ ਆ ਕੇ ਕੰਡਕਟਰ ਦੇ ਗੱਲ ਪੈ ਗਈ ਆ।
ਮੈਂ ਤੁਹਾਨੂੰ ਕੁਝ ਕਿਹਾ। ਮੈਂ ਤੁਹਾਨੂੰ ਕਹਿ ਰਹੀ ਮੈਂ ਕਿੱਥੇ ਵੀ ਨਹੀਂ ਲੱਗੀ ਮੈਂ ਸਿਰਫ ਇੰਨੀ ਗੱਲ ਕਹੀ ਹੈ ਬਸ ਤੋਰ ਲਓ ਮੈਂ ਡਿਪੂ ਗੱਲ ਕਰ ਰਹੀ ਬਸ
ਨਹੀਂ ਅਸੀਂ ਤੇ ਲੇਟ ਹੋਣ ਡਏ ਹੁਣ ਤੇ ਤੂੰ ਥੱਲੇ ਉਤਰੋ ਥੱਲੇ ਉਤਰੋ।
ਭੇਜੋ ਆ ਆ ਭਾਜੀ ਸਮਰਾਲਾ ਚੌਂਕ ਤੋਂ ਕੁਛ
ਉਤਰ ਰਹੀ ਹਾਂ ਜੀ ਹੁਣ ਤਾਂ ਮੈਂ ਇਸ ਤਰ੍ਹਾਂ ਨਹੀਂ ਉਤਰ
ਹਾਂ ਵੀ।
ਉਹ ਬਾਈ ਜੀ ਖੜੇ ਖੜੇ ਸਾਰੇ ਉਤਰ ਜਾਓ ਮੈਂ ਲੈ ਕੇ ਨਹੀਂ ਜਾਣੇ ਹੈਗੇ ਮੇਰੀ ਰਿਕਵੈਸਟ ਆ ਮੈਂ 52 ਸਵਾਰੀਆਂ ਲੈ ਕੇ ਜਾਣੀਆਂ।
ਹਾਂ ਹਾਂ ਆਹੋ
ਮੈਂ ਗੱਡੀ ਓਵਰਲੋਡ ਨਹੀਂ ਕਰਨੀ ਮੇਰੀ ਰਿਕਵੈਸਟ ਆ ਵੀਰੇ।
ਕੰਮ ਹੁੰਦੇ ਰਹਿਣਗੇ
ਮੈਂ ਗੱਡੀ ਓਵਰਲੋਡ ਨਹੀਂ ਕਰਨੀ ਖੜੇ ਖੜੇ ਸਾਰੇ ਉਤਰ ਜੇ ਆਪਦਾ ਜਾ ਸਕਦੇ ਆ।
ਕਾਜਲ ਤੂੰ ਨਿਕਲਣਾ ਨਿਕਲ ਜਾ ਮੈਂ ਆਉਂਗੀ ਥੋੜਾ ਜਿਹਾ ਨਹੀਂ ਨਹੀਂ ਨਿਕਲ ਜਾ ਕੋਈ ਦਿੱਕਤ ਨਹੀਂ
ਮੈਂ ਬੱਸ ਓਵਰਲੋਡ ਨਹੀਂ ਲੈ ਕੇ ਜਾਣੀ ਬਾਈ ਜੀ ਮੇਰੀ ਰਿਕਵੈਸਟ ਆ ਖੜੇ ਖੜੇ ਸਾਰੇ ਉਤਰ ਜਾਓ ਵੀਰ ਬਣ ਕੇ ਮੇਰੀ ਰਿਕਵੈਸਟ ਆ।
ਕੋਈ ਗੱਲ ਨਹੀਂ ਹੁਣ ਪੁਲਿਸ ਆ ਰਹੀ ਹੈ
ਸਾਡੀ ਬੱਸ ਦਾ ਚਲਾਨ ਹੁੰਦਾ।
ਖੜੇ ਵਾਲੇ ਸਾਰੇ ਉਤਰ ਜਾਓ
ਮੈਂ 48 ਸਵਾਰੀਆਂ ਲੈ ਕੇ ਜਾਣੀਆਂ ਵੀਰੇ ਮੇਰੀ ਮਿਹਨਤ ਵਾਲੀ ਗੱਲ ਆ ਰਿਕਵੈਸਟ ਆ ਮੇਰੀ ਤੁਹਾਡੇ ਮੂਹਰੇ। ਕਿਉਂਕਿ ਸਾਡਾ ਚਲਾਨ ਹੁੰਦਾ ਬਾਈ ਜੀ ਗਵਰਨਮੈਂਟ ਚਲਾਨ ਨਹੀਂ ਭਰਦੀ ਡਰਾਈਵਰ ਭਰਦਾ।
ਨਹੀਂ ਬਹੁਤ ਮਿਸਬਿਹੇਵ ਬੋਲੇ ਯਾਰ ਇਸ ਤਰ੍ਹਾਂ ਮੈਂ ਲੈ ਲਿਆ ਲੈ ਲਿਆ
ਮੇਰਾ ਨੰਬਰ ਲਓ ਆ- ਮੈਂ ਮਿਸ ਕਾਲ ਪਾਤੀ ਆ ਪਾਓ ਕੰਪਲੇਂਟ ਕਰ ਮੈਂ ਬਹੁਤ ਮਿਸਬਿਹੇਵ ਕੀਤਾ ਸ਼ਾਬਾਸ਼ ਚਲੋ ਥੱਲੇ ਆਓ ਹੁਣ ਥੱਲੇ ਉਤਰੋ ਤੁਸੀਂ ਬਿਹੇਵ ਕਰ ਲਓ ਹੁਣ ਥੱਲੇ ਉਤਰ ਜਾਓ।
ਚੜ੍ਹਦੀ ਚੜ੍ਹਦੀ ਬੱਸ ਤੇ ਚੜ੍ਹਦੀ ਬੱਸ ਤੇ ਲੋਕ ਚੜ੍ਹਦੇ ਆ ਵੀਰੇ।
ਮੈਂ ਤਾਂ ਮਿਸਬਿਹੇਵ ਕੀਤਾ।
ਤੁਸੀਂ ਉਤਰੋ ਸਰ ਪੁਲਿਸ ਆ ਰਹੀ ਹੈ, ਮੈਂ ਤਾਂ ਐਡਮਿਟ ਕਰਕੇ ਆਉਣੀ ਆ
ਕਮਾਲ ਹੋ ਗਈ ਹੈ ਤੁਸੀਂ ਥੱਲੇ ਤੋਂ ਟਿਕਟ ਮੈਂ ਲਈ ਆ ਟਿਕਟ ਤੂੰ ਹਲੇ ਲਈ ਨਹੀਂ ਉੱਤੋਂ ਆ ਕੇ ਸਾਰੇ ਗੱਲ ਪਈ ਨਹੀਂ ਸਾਰੇ ਕ- ਕੰਮ ਖਰਾਬ ਕਰਨ ਲਈ ਬਹਿ ਗਏ।
ਚੜ੍ਹਦੀ ਬੱਸ
ਚਾ ਤਾਰੋ ਯਾ ਥੱਲੇ।
ਤੂੰ ਔਰਤ ਦੇ ਆ ਗਿਆ ਔਰਤ ਰਹਿ।
ਫਿਰ ਤੂੰ ਥੋੜਾ
ਜੇ ਬੰਦਾ ਹੁੰਦੀ ਨਾ ਹੁਣ ਉਹ ਤੇ ਤੇਰੇ ਵਰਗੀ ਨਾ ਇੰਜ
ਇੱਕ ਮਿੰਟ ਹੱਥ ਨਹੀਂ ਲਾਇਆ
मैं आपसे बात
ਕਰਨਾ ਪੈਂਦਾ।
ਤਾਈਓ
ਹੱਥ ਕਾਹ ਤੋਂ ਲਾ ਰਹੇ?
नहीं कर रही
ਤੇ ਬਾਤ ਨਹੀਂ ਕਰ ਰਹੀ।
ਹੱਥ ਕਾਹਤੋਂ ਲਾ ਰਹੇ ਪਾਗਲ ਹੋ ਤੁਸੀਂ?
ਤੇ ਤੂੰ ਆ ਇਹ ਪਾਗਲ ਨਾਲ ਲੈ ਕੇ ਆਈ ਆ ਤੂੰ
ਦੁਬਾਰਾ ਕਰ ਦੁਬਾਰਾ ਕਰ।
ਉਹ ਇਹਨੂੰ ਹੱਥ ਜੁੜਾ ਇਹਨੂੰ ਥੱਲੇ ਲਾ ਇਹਨੂੰ।
तो यार ऐसे रिकॉर्डिंग सारी हो रही है क्लियर तो करेंगे बोलना क्या है
ਭਰਾ ਮੇਰੇ ਕਾਗਜ਼ ਵੇ ਮੈਂ ਲੇਟ ਹੁੰਦਿਆਂ ਗਾ ਇਹੋ ਜਿਹੇ ਕਰਕੇ ਇਹ ਉੱਥੇ ਇਹਦੇ- ਇਹਦਾ ਬੁੜਾ ਬੈਠਾ ਉੱਥੇ ਜਿਹਨੇ ਮੈਨੂੰ ਆ ਕੇ ਮੇਰੇ ਕੰਮ ਕਰ ਦੇਣੇ ਆ।
ਉਹ ਬਾਈ ਜੀ ਵੀਰ ਬਣ ਕੇ ਖੜੇ ਖੜੇ ਉਤਰ ਜਾਓ ਮੈਂ 48 ਸਵਾਰੀਆਂ ਲੈ ਕੇ ਜਾਣੀਆਂ 48 ਸਵਾਰੀਆਂ ਪੂਰੀਆਂ ਕਰ ਦਿਓ ਮੇਰੀ ਬੱਸ 'ਚ ਮੈਂ ਚੱਲ ਜਾਣਾ।
ਉਹ ਥੱਲੇ ਉਤਰ ਜਾ ਯਾਰ ਤੂੰ।
ਤੁਸੀਂ ਪੁਲਿਸ ਬੁਲਾਈ ਹੈ ਨਾ ਮੈਂ ਬੈਠੀ ਹਾਂ।
ਓਏ ਬ- ਮੈਂ ਨੰਬਰ ਲੈ ਲਿਆ ਤੇਰਾ।
ਦੂਜੀਆਂ ਬੱਸਾਂ ਨਹੀਂ ਜਾ ਰਹੀਆਂ। ਤੁਸੀਂ ਤੂੰ ਤੜਾਕ ਮੈਨੂੰ ਬੋਲੇ ਹੋ ਥੋੜਾ ਘੱਟ ਵੱਧ ਨਹੀਂ ਬੋਲੇ। ਵੀਰ ਜੀ ਨੇ ਸਾਰੀ ਰਿਕਾਰਡਿੰਗ ਕੀਤੀ ਹੈ, ਮੇਰੇ ਵਰਡੋ ਇੱਕ ਵੀ ਰਿਕਾਰਡਿੰਗ ਹੋਏਗੀ ਨਾ ਉਹ ਸਾਰੇ ਆ ਕੇ ਦੇਖਣਗੇ ਜੋ ਜੋ
ਹੁਣ ਤੂੰ ਉਹਨੂੰ ਵੀਰ ਕਹਿਣ ਦੀ ਆ। ਹੁਣੇ ਤੇਰਾ ਹੁਣੇ 10 ਮਿੰਟ ਪਹਿਲਾਂ ਮਿਸਬਿਹੇਵ ਕੀਤਾ ਤੇਰਾ ਤਾਂ ਆਪ ਦਾ ਨਹੀਂ ਪਤਾ।
ਉਹ ਬਾਤ ਕਰੋ
ਸਾਰਾ ਹੀ ਪਤਾ ਚੱਲ ਜਾਏਗਾ ਮੈਡਮ ਉਤਰ ਜਾਓ
ਮੈਂਟਲ ਹਸਪੀਟਲ ਕੰਮ ਕਰਦੀ ਆ ਕਿੱਥੇ ਕਰਦੀ ਆ?
ਮੈਂ ਜਿੱਥੇ ਵੀ ਕਰਦੀ ਤੁਹਾਨੂੰ ਤੇ ਕੋਈ ਮਤਲਬ ਨਹੀਂ ਪੁਲਿਸ ਆ ਰਹੀ ਹੈ ਸਾਰਾ ਦੇਖ ਲਓ ਮੈਂ
ਜਿੱਥੇ ਵੀ ਕਰਦੀ ਆ।
ਉਹ ਚੱਲ ਤਾਂ ਹੀ ਜਾਣਾ ਨਹੀਂ ਕਿਤੇ ਉੱਤੇ ਵੀ ਤੂੰ ਪੁਲਿਸ ਮਗਰ ਵਾਲੀ ਨਹੀਂ ਜਾਣਾ।
ਨਹੀਂ ਏਦਾਂ ਨਹੀਂ
ਬਾਈ ਜੀ ਖੜੇ ਖੜੇ ਉਤਰ ਜਾਓ ਵੀਰੇ ਮੇਰੀ ਰਿਕਵੈਸਟ ਆ ਬੱਸ ਤਾਂ ਚੱਲਣੀ ਮੈਂ 48 ਸਵਾਰੀਆਂ ਲੈ ਕੇ ਜਾਣੀਆਂ।
ਮੈਂ ਗੱਲ
52 ਸਵਾਰੀਆਂ ਕਰ ਸਕਦਾ
ਨਹੀਂ ਹੁਣ ਤਾਂ ਹੋ ਗਈ ਹੈ ਮੈਂ ਆਪਣੀ ਬੇਇੱਜ਼ਤੀ ਕਰਾ ਕੇ ਥੋੜਾ ਉਤਰੂੰਗੀ ਕੋਈ ਗੱਲ ਨਹੀਂ
ਬਾਈ ਜੀ ਮੈਂ 52 ਸਵਾਰੀਆਂ ਲੈ ਜਾਣੀਆਂ ਉਹ ਵੀ ਪ੍ਰਧਾਨ ਮੰਤਰੀ ਨੇ ਕਿਹਾ ਵੀ ਚਾਰ ਜਾਂ ਪੰਜ ਤੁਸੀਂ ਵੱਧ ਲੈ ਸਕਦੇ ਆ ਇਸ ਤੋਂ ਵੱਧ ਮੈਂ ਨਹੀਂ ਲੈ ਕੇ ਜਾਣੀ।
ਮੈਂ ਬੋਲੀ ਤਾਂ ਇਹੀ ਹੈ ਕਿ ਚਲਦੀ ਬੱਸ ਤੋਂ ਤੋੜਤੀ ਬਈ ਜ਼ਿੰਮੇਵਾਰੀ ਉਹ ਇੱਕ ਵੱਖਰੀ ਗੱਲ ਹੈ ਸਰ
ਆਪਾਂ ਨੰਬਰ ਲੈ ਲੈਣਾ ਇਹਨਾਂ ਦਾ
ਕੋਈ ਗੱਲ ਨਹੀਂ ਕੋਈ ਗੱਲ ਨਹੀਂ ਐਦਾਂ ਨਹੀਂ ਹੱਲ ਹੁੰਦੇ ਆ ਲੈਣ ਦੋ ਪੁਲਿਸ ਨੂੰ ਮੈਂ ਵੀ ਦੇਖ ਲਾਂਗੀ ਨਾ ਇਹ ਤਾਂ ਬਹੁਤ ਹੀ ਜ਼ਿਆਦਾ ਓਵਰ
ਪੁਲਿਸ ਆ ਗਏ ਹਾਂ ਚੱਲ ਪੁਲਿਸ ਆਊ ਕੀ ਹੋਊਗਾ?
ਤੁਸੀਂ ਬੁਲਾਈ ਹੈ ਤੁਸੀਂ ਕਹਿ ਰਹੇ ਹੋ ਮੈਂ ਕਾਲ
ਉਹ ਸਾਰੇ ਨੇ ਕਰ ਲਏ ਫੋਨ ਹਾਂ ਕੀਤੇ ਆ ਸਾਰੇ ਨੇ ਕੀਤੇ ਫੋਨ।